ਦੁਬਾਰਾ ਤੋਂ ਚੱਲਦੀ ਹਾਂ। ਹਾਂਜੀ, ਜੇ ਤੁਸੀਂ 1 ਸਾਲ ਦੇ ਅੰਦਰ 1 ਕਰੋੜ ਰੁਪਇਆ ਕਮਾਉਣਾ ਚਾਹੁੰਦੇ ਹੋ, ਉਹ ਵੀ ਘਰ ਬੈਠ ਕੇ, ਪ੍ਰੋਪਰ ਸਕਿੱਲ ਸਿੱਖਣਾ ਚਾਹੁੰਦੇ ਹੋ, ਤਾਂ ਪ੍ਰੋਪਰ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਬਿਲਕੁਲ ਵੀ ਸਕਿਪ ਨਾ ਕਰਨਾ। ਪ੍ਰੋਪਰ ਰੋਡ ਮੈਪ ਦਵਾਂਗੀ ਕਿਹੜੀਆਂ ਸਕਿੱਲਸ ਨੂੰ ਸਿੱਖ ਕੇ ਤੁਸੀਂ ਘਰ ਬੈਠੇ 1 ਕਰੋੜ ਰੁਪਇਆ ਇੱਕ ਸਾਲ ਦੇ ਅੰਦਰ ਕਮਾ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Gurpreet kaur ਤੇ ਮੈਂ ਇੱਕ ਹਾਊਸ ਵਾਈਫ ਹਾਂ, ਲੁਧਿਆਣੇ ਤੋਂ ਬਿਲੋਂਗ ਕਰਦੀ ਹਾਂ। ਸੋ ਇਸ 3 ਸਾਲ ਪਹਿਲਾਂ ਮੈਂ ਇੱਕ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਆਈ, ਤੁਹਾਡੀ ਹੀ ਤਰ੍ਹਾਂ ਰੀਲ ਸਕਰੋਲ ਕਰ ਰਹੀ ਸੀ ਜਿੱਦਾਂ ਕਿ ਤੁਸੀਂ ਕਰ ਰਹੇ ਹੋ, ਤੇ ਆਪਣੇ ਘਰ ਬੈਠ ਕੇ 15 ਤੋਂ 20 ਹਜ਼ਾਰ ਰੁਪਇਆ ਮਹੀਨਾ ਕਮਾਉਣਾ ਚਾਹੁੰਦੀ ਸੀ। ਉਹਦੇ ਲਈ ਆਪਣੀ ਫੈਮਿਲੀ ਨੂੰ ਸਪੋਰਟ ਕਰਨਾ ਚਾਹੁੰਦੀ ਸੀ, ਪਰ ਇੱਦਾਂ ਦੀਆਂ ਸਕਿੱਲਸ ਲੱਭ ਰਹੀ ਸੀ ਕਿ ਘਰੋਂ ਬਾਹਰ ਨਾ ਜਾਣਾ ਪਵੇ, ਘਰ ਦੇ ਅੰਦਰ ਬੈਠ ਕੇ ਕੋਈ ਇਦਾਂ ਦਾ ਮੈਨੂੰ ਛੋਟਾ-ਮੋਟਾ ਕੰਮ ਮਿਲ ਜਾਵੇ ਜਿਹਨੂੰ ਕਰਕੇ ਮੈਂ 15-20 ਹਜ਼ਾਰ ਕਮਾ ਸਕਾਂ। ਸੋ ਮੈਨੂੰ ਸਕਰੋਲ ਕਰਦੇ ਕਰਦੇ ਮੇਰੇ ਅੱਗੇ ਇੱਕ ਕੰਪਨੀ ਆਈ, ਜਿਹਨੂੰ ਮੈਂ ਤੁਹਾਨੂੰ ਅੱਗੇ ਇੰਟਰੋਡਿਊਸ ਕਰਾਂਗੀ ਕਿਹੜੀ ਕੰਪਨੀ ਹੈ, ਕਿੱਦਾਂ ਸਕਿੱਲ ਸਿੱਖ ਸਕਦੇ ਹੋ। ਇਸ ਪਲੇਟਫਾਰਮ ਤੇ ਮੈਨੂੰ 1 ਕਰੋੜ ਕਮਾਉਣ ਲਈ 3 ਸਾਲ ਦਾ ਟਾਈਮ ਲੱਗ ਗਿਆ, ਬਟ ਤੁਹਾਨੂੰ ਇੱਕ ਸਕਿੱਲ ਇੱਕ ਸਾਲ ਵਿੱਚ ਦੱਸ ਸਕਦੀ ਹਾਂ ਕਿ ਕਿੱਦਾਂ ਤੁਸੀਂ ਕਮਾ ਸਕਦੇ ਹੋ, ਕਿਉਂਕਿ ਇੰਨਾ ਐਕਸਪੀਰੀਅੰਸ ਹੋ ਚੁੱਕਿਆ ਹੋਇਆ, 2000 ਸਟੂਡੈਂਟ ਨੂੰ ਗਾਈਡ ਕਰ ਚੁੱਕੀ ਹਾਂ। ਮੇਰੇ ਥਰੂ ਮੇਰੇ ਬਹੁਤ ਸਾਰੇ ਸਟੂਡੈਂਟ ਅੱਛੇ ਲੈਵਲ ਤੇ ਕਮਾ ਰਹੇ ਆ। ਸੋ ਬਹੁਤ ਸਾਰੀਆਂ ਸਕਿੱਲਸ ਤੁਸੀਂ ਵੀ ਰੀਲ ਸਕਰੋਲ ਕਰ ਰਹੇ ਹੋਵੋਗੇ ਜਿੱਦਾਂ ਮੈਂ ਕਰ ਰਹੀ ਸੀ ਸੋਸ਼ਲ ਮੀਡੀਆ ਤੇ, ਹੈ ਨਾ, ਬਟ ਸਮਝ ਨਹੀਂ ਆ ਰਿਹਾ ਕਿ ਮੈਂ ਕਰਾਂ ਕਿ ਨਾ ਕਰਾਂ। ਪ੍ਰੋਪਰ ਤੁਹਾਨੂੰ ਦੱਸਣਾ ਚਾਹਾਂਗੀ ਕਿ ਪ੍ਰੋਪਰ ਲੀਗਲ ਪਲੇਟਫਾਰਮ ਹੈ, ਜੈਨੂਅਨ ਹੈ ਐਂਡ ਸੇਫ ਹੈ ਸਾਰਾ ਕੁਝ। ਤੁਸੀਂ ਘਰ ਬੈਠ ਕੇ ਕਰ ਸਕਦੇ ਹੋ, ਬਸ ਤੁਸੀਂ ਆਪਣੀਆਂ ਸਕਿੱਲਸ ਤੇ ਕੁਝ ਤੇ ਵਰਕ ਕਰਨਾ ਜਿਨ੍ਹਾਂ ਨੂੰ ਸਿੱਖ ਕੇ ਤੁਸੀਂ ਕਮਾ ਸਕਦੇ ਹੋ। ਪ੍ਰੋਪਰ ਰੋਡ ਮੈਪ ਦਿੱਤਾ ਜਾਂਦਾ ਇੱਥੇ, ਠੀਕ ਹੈ। ਸੋ ਇਹ ਕਿਹੜੀਆਂ ਸਕਿੱਲਸ ਨੇ ਹੁਣ ਉਹ ਤੁਹਾਨੂੰ ਐਕਸਪਲੇਨ ਕਰਦੀ ਹਾਂ। ਜ਼ਰੂਰੀ ਨਹੀਂ ਹੈ ਕਿ ਤੁਸੀਂ ਸੋਸ਼ਲ ਮੀਡੀਆ ਤੇ ਫੇਸ ਰਿਵੀਲ ਕਰਕੇ ਕੰਮ ਕਰਨਾ, ਬਿਨਾਂ ਫੇਸ ਰਿਵੀਲ ਕੀਤੇ ਵੀ ਤੁਸੀਂ ਕੰਟੈਂਟ ਕ੍ਰੀਏਟ ਕਰ ਸਕਦੇ ਹੋ, ਤੁਸੀਂ ਡ੍ਰੌਪ ਸ਼ਿਪਿੰਗ ਸਿੱਖ ਸਕਦੇ ਹੋ, ਤੁਸੀਂ Amazon FBA, print on demand, Shopify editing ਦੇ ਥਰੂ ਬਹੁਤ ਅੱਛੇ ਲੈਵਲ ਤੇ ਕਮਾ ਸਕਦੇ ਹੋ, ਪ੍ਰੋਪਰ ਤਰੀਕੇ ਨਾਲ ਕਮਾ ਸਕਦੇ ਹੋ। ਪ੍ਰੋਪਰ ਇਦਾਂ ਦਾ ਰੋਡ ਮੈਪ ਦਵਾਂਗੀ ਕਿ ਤੁਸੀਂ ਇੱਕ ਸਾਲ ਦੇ ਅੰਦਰ ਬਹੁਤ ਵਧੀਆ ਪੈਸਾ ਕਮਾ ਸਕਦੇ ਹੋ, 1 ਕਰੋੜ ਰੁਪਇਆ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹੋ। ਬਹੁਤ ਸਾਰੀ ਆਪਾਂ ਨੂੰ ਇਹ ਮਨ ਵਿੱਚ ਹੁੰਦਾ ਕਿ ਸਾਡੇ ਨਾਲ ਕੋਈ ਧੋਖਾ ਨਾ ਹੋ ਜਾਵੇ, ਸਾਰਾ ਕੁਝ ਸੇਫ ਹੈ। 1-2 ਘੰਟੇ ਤੁਸੀਂ ਦਿਨ ਵਿੱਚੋਂ ਕੱਢਣੇ ਆ, ਇੱਕ ਫੋਨ ਤੁਹਾਡੇ ਕੋਲੇ ਹੋਣਾ ਚਾਹੀਦਾ, ਫੋਨ ਦੇ ਥਰੂ ਹੀ ਤੁਸੀਂ ਕਮਾ ਸਕਦੇ ਹੋ, ਕੋਈ ਲੈਪਟਾਪ ਜਾਂ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈ। ਪ੍ਰੋਪਰ ਜੇ ਤੁਸੀਂ ਜੌਬ ਕਰਨਾ ਚਾਹੁੰਦੇ ਹੋ, ਜੌਬ ਪ੍ਰੋਵਾਈਡ ਕੀਤੀ ਜਾਏਗੀ ਸਕਿੱਲਸ ਨੂੰ ਸਿੱਖ ਕੇ, ਪ੍ਰੋਪਰ ਸਰਟੀਫਿਕੇਟ। ਜੇ ਤੁਸੀਂ ਬਾਹਰ ਜੌਬ ਕਰਨੀ ਹੈ ਤਾਂ ਬਾਹਰ ਵੀ ਇਹਨਾਂ ਸਕਿੱਲਸ ਦੇ ਥਰੂ ਤੁਹਾਡੀ ਜੌਬ ਵਿੱਚ ਤੁਹਾਡੀ ਇਨਕਮ ਇਨਕਰੀਜ਼ ਹੋਏਗੀ, ਇੰਨਾ ਵਧੀਆ ਸਕਿੱਲਸ ਤੁਹਾਨੂੰ ਇੱਥੇ ਸਿਖਾਈਆਂ ਜਾਂਦੀਆਂ। ਬਟ ਜੇ ਤੁਸੀਂ ਫ੍ਰੀਲੈਂਸਿੰਗ ਪ੍ਰੋਜੈਕਟ ਲੈਣਾ ਚਾਹੁੰਦੇ ਹੋ, ਇੰਟਰਨੈਸ਼ਨਲੀ ਨੈਸ਼ਨਲੀ ਕੰਮ ਕਰਨਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਇੱਥੇ ਪ੍ਰੋਵਾਈਡ ਕੀਤਾ ਜਾਏਗਾ। ਬਟ ਥੋੜਾ ਜਿਹਾ ਸਮਝ ਨਾਲ, ਲਰਨਿੰਗ ਮਾਈਂਡਸੈਟ ਨਾਲ ਆਣਾ, ਵਧੀਆ ਤਰੀਕੇ ਨਾਲ ਇੱਕ ਸਾਲ ਦੇ ਅੰਦਰ 1 ਕਰੋੜ ਰੁਪਇਆ ਈਜ਼ੀਲੀ ਕਮਾ ਸਕਦੇ ਹੋ। ਤੇ ਜੇ ਤੁਸੀਂ ਪ੍ਰਮੋਟ ਕਰਨਾ ਚਾਹੁੰਦੇ ਹੋ ਬਿਨਾਂ ਫੇਸ ਰਿਵੀਲ ਕੀਤੇ, ਤੁਹਾਨੂੰ ਉਹ ਵੀ ਦੱਸਿਆ ਜਾਏਗਾ ਕਿ ਬਿਨਾਂ ਫੇਸ ਰਿਵੀਲ ਕੀਤੇ ਤੁਸੀਂ ਕਿੱਦਾਂ ਪ੍ਰਮੋਟ ਕਰ ਸਕਦੇ ਹੋ ਪ੍ਰੋਪਰ ਤਰੀਕੇ ਨਾਲ, ਇੱਕ ਇੱਕ ਚੀਜ਼ ਨਾਲ। ਜੇ ਮੇਰੇ ਐਕਸਪੀਰੀਅੰਸ ਤੋਂ ਸਿੱਖਣਾ ਚਾਹੁੰਦੇ ਹੋ ਕਿ ਇੱਕ ਸਾਲ ਦੇ ਅੰਦਰ ਕਿੱਦਾਂ ਪੈਸੇ ਕਮਾਉਣੇ ਆ, ਤੇ ਇਸ ਨੂੰ ਮੈਸੇਜ ਕਰ ਦਿਓ ਤੇ ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸਾਰਾ ਤੁਹਾਨੂੰ ਗਾਈਡ ਕੀਤਾ ਜਾਏਗਾ ਪ੍ਰੋਪਰ ਤਰੀਕੇ ਦੇ ਨਾਲ।